ਕੋਟ ਫਤੂਹੀ ਸਵਰਨ ਪੈਲਸ ਦੇ ਕੋਲ ਨਾੜ ਨੂੰ ਅੱਗ ਬੜੀ ਭਿਆਨਕ ਲੱਗੀ ਹੋਈ ਆ। ਕਾਫੀ ਏਰੀਏ ਦੇ ਵਿੱਚ ਇਹ ਫੈਲ ਗਈ ਆ। ਕੋਈ ਕਿਤੇ ਇਹ ਨਹੀਂ ਪਤਾ ਲੱਗਦਾ ਕਿਸੇ ਨੇ ਲਾ ਦਿੱਤੀ ਆ ਜਾਂ ਨਹੀਂ, ਕਿੱਦਾਂ ਹੋ ਗਈ, ਕਿੱਦਾਂ ਨਹੀਂ। ਇਹ ਆ ਗੁੱਜਰ ਬਾਈ ਨੌਜਵਾਨ ਆ, ਇਹ ਇਹਦੇ ਦੁਆਲੇ ਅੱਗ ਦੁਆਲੇ ਬੁਝਾਉਣ ਨੂੰ ਆ। ਕੋਲੇ ਇਹਨਾਂ ਦਾ ਕੁੱਲਾ ਵਾ, ਕੋਈ ਇਹਨਾਂ ਦਾ ਨੁਕਸਾਨ ਹੋਣ ਦਾ ਪੂਰਾ ਡਰ ਵਾ। ਆ ਨਾਲ ਪਰਾਲੀ ਦਾ ਕੁੰਨੂ ਲੱਗਾ ਵਾ। ਬਾਈ, ਕਿੰਨਾ ਕੁ ਚਿਰ ਹੋ ਗਿਆ ਅੱਗ ਲੱਗੀ ਨੂੰ?
ਦੁਪਹਿਰ ਦੀ ਲੱਗੀ ਆ, ਉਹ ਉੱਧਰੋਂ ਆਈ ਆ।
ਅੱਛਾ, ਉਹ ਪਰਿਓਂ ਆਈ ਹੈ ਜੀ, ਕਾਫੀ ਏਰੀਏ ਚੋਂ ਆਈ ਆ। ਕੋਈ ਜਿੱਦਾਂ ਮੋਟਰਾਂ ਇੱਥੇ ਹੈਗੀਆਂ ਨਾਲ, ਕੋਈ ਚਲਾ ਕੇ ਬੁਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ। ਇਹ ਗੁੱਜਰਾਂ ਦਾ ਵੀ ਆਪਣਾ ਕੁੱਲੇ ਨੂੰ ਅੱਗ ਪੈਣ ਦਾ ਡਰ ਹੋ ਗਿਆ, ਜਿਹਦੇ ਕਰਕੇ ਇਹ ਬੁਝਾਉਣ ਲੱਗੇ ਹੋਏ ਆ। ਇੱਦਾਂ ਅੱਗ ਲਾਣੀ ਤੇ ਕਈ ਜ਼ਮੀਨ ਦੀ ਉਪਜਾਊ ਸ਼ਕਤੀ ਨਸ਼ਟ ਹੁੰਦੀ ਆ, ਜੀਵ ਜੰਤੂ ਕਾਫੀ ਇਹਦੇ ਵਿੱਚ ਮਰਦੇ ਆ ਕੇ। ਤਾਂ ਸੁੱਕਾ ਪਿਆ ਨਾੜ, ਅਜੇ ਇਹਦੀ ਤੂੜੀ ਨਹੀਂ ਬਣਾਈ ਗਈ। ਆਹ ਦੇਖੋ ਕਿ ਪੂਰਾ ਨਾੜ ਇੱਦਾਂ ਹੀ ਪਿਆ ਵਾ। ਤਾਂ ਨਾੜ ਅੱਗ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਆ। ਸਵਰਨ ਪੈਲਸ ਦੇ ਕੋਲ, ਕੋਟ ਫਤੂਹੀ, ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਹਾਂ। ਆਪਣੀ ਰਾਏ ਦਿਓ ਜੀ ਸਾਰੇ। ਧੰਨਵਾਦ।